ਭਾਰਤ ਦੀ ਧਰਤੀ ਦੇ ਉੱਤੇ ਦੀਵਾਲੀ ਮਨਾਈ ਜਾਂਦੀ ਹੈ, ਜਿਹਦੇ ਵਿੱਚ ਹਰ ਵਰਗ ਨੂੰ ਜਿਹੜਾ ਸ਼ਾਮਲ ਕੀਤਾ ਜਾਂਦਾ, ਹਰ ਵਰਗ ਸ਼ਾਮਲ ਹੋ ਜਾਂਦਾ ਇਹਦੇ ਵਿੱਚ। ਇਤਿਹਾਸ ਦੇ ਮੁਤਾਬਕ ਇਹ ਗੱਲ ਕੀਤੀ ਜਾਂਦੀ ਹੈ ਕਿ ਜਿਸ ਦਿਨ ਦੀਵਾਲੀ ਦਾ ਤਿਉਹਾਰ ਸੀ, ਉਸ ਦਿਨ ਰਾਮਚੰਦਰ 14 ਸਾਲ ਦਾ ਬਨਵਾਸ ਕੱਟ ਕੇ ਅਯੁੱਧਿਆ ਵਾਪਸ ਆਏ ਸੀ। ਉਹਨਾਂ ਦੀ ਖੁਸ਼ੀ ਦੀ ਆਉਣ ਦੀ ਖੁਸ਼ੀ ਦੇ ਵਿੱਚ 14 ਸਾਲ ਜਿਹੜੀ ਸੀ, 14 ਸਾਲ ਦਾ ਬਨਵਾਸ ਕੱਟ ਕੇ ਆਉਣ ਦੀ ਖੁਸ਼ੀ ਵਿੱਚ ਦੀਪਮਾਲਾ ਕੀਤੀ ਗਈ। ਦੀਵਾਲੀ ਨੂੰ ਜਿਹੜਾ ਇਸ ਤਰੀਕੇ ਦੇ ਨਾਲ ਮਨਾਇਆ ਗਿਆ। ਕੁਝ ਹਿੰਦੂ ਵੀਰ ਜਿਹੜੇ ਨੇ ਇਸ ਦਿਨ ਲక్ష్ਮੀ ਦੀ ਪੂਜਾ ਕਰਦੇ ਨੇ, ਤਾਂ ਜੋ ਲక్ష్ਮੀ ਮਾਤਾ ਨੂੰ ਖੁਸ਼ ਕੀਤਾ ਜਾਵੇ, ਸਾਡੇ ਵਪਾਰ ਵੱਧ ਚੱਲ ਸਕਣ। ਪਰ ਖਿਆਲ ਕਰਿਓ, ਅੱਜ ਦੇ ਸਮੇਂ ਜੇ ਦੀਵਾਲੀ ਨੂੰ ਮਨਾਉਣਾ ਹੋਵੇ, ਤੁਸੀਂ ਇਸ ਤਰੀਕੇ ਦੀ ਦੀਵਾਲੀ ਮਨਾਓ ਕਿ ਤੁਹਾਡੀ ਲక్ష్ਮੀ ਮਾਤਾ ਵੀ ਖੁਸ਼ ਹੋ ਜਾਵੇ, ਤੁਹਾਡਾ ਰਾਮਚੰਦਰ ਵੀ ਖੁਸ਼ ਹੋ ਜਾਵੇ। ਆਪਣੇ ਆਲੇ ਦੁਆਲੇ ਤੱਕੋ ਕਿ ਜੇ ਤੁਹਾਡੇ ਕੋਲ ਚਾਰ ਪੈਸੇ ਨੇ, ਤੁਸੀਂ ਉਹਨਾਂ ਚਾਰ ਪੈਸਿਆਂ ਨੂੰ ਇੱਕ ਪਟਾਕਿਆਂ ਰੂਪ ਦੇ ਵਿੱਚ ਖਰੀਦ ਕੇ ਅਗਨ ਭੇਟ ਕਰਕੇ ਮਨਾਓਗੇ ਤਾਂ ਇਹਦੇ ਨਾਲ ਪ੍ਰਦੂਸ਼ਣ, ਇਹਦੇ ਨਾਲ ਆਲੇ ਦੁਆਲੇ ਦੇ ਉੱਤੇ ਬਹੁਤ ਇਫੈਕਟ ਪੈਂਦਾ ਹੈ। ਪਰ ਤੁਸੀਂ ਆਪਣੇ ਘਰਾਂ ਦੇ ਨੇੜੇ ਇਸ ਗੱਲ ਨੂੰ ਵਿਚਾਰੋ ਕਿ ਤੁਹਾਡੇ ਘਰ ਦੇ ਨੇੜੇ ਕਿਸ ਬੱਚੇ ਨੂੰ ਵਿੱਦਿਆ ਦੀ ਜ਼ਰੂਰਤ ਹੈ, ਕਿਸ ਬੱਚੇ ਨੂੰ ਕਿਤਾਬਾਂ ਦੀ ਜ਼ਰੂਰਤ ਹੈ, ਕਿਸ ਬੱਚੇ ਦੇ ਘਰ ਦੇ ਵਿੱਚ ਅੱਜ ਪ੍ਰਸ਼ਾਦਾ ਨਹੀਂ ਪੱਕ ਰਿਹਾ, ਕਿਸ ਪਰਿਵਾਰ ਦੇ ਵਿੱਚ ਕਿਸੇ ਦਵਾਈ ਦੀ ਜ਼ਰੂਰਤ ਆ। ਇਵੇਂ ਦਾ ਮਾਹੌਲ ਬਣਾ ਕੇ, ਇਵੇਂ ਦੀ ਸੇਵਾ ਕਰਕੇ ਤੁਸੀਂ ਦੀਵਾਲੀ ਜਿਹੜੀ ਹੈ ਮਨਾਓਗੇ, ਹੋ ਸਕਦਾ ਏ ਤੁਹਾਡੇ ਪੀਰ ਫਕੀਰਾਂ ਨੂੰ ਜਿਹੜਾ ਏ ਉਹ ਵੀ ਪ੍ਰਵਾਨ ਹੋ ਜਾਵੇ, ਚੰਗੀ ਹੋ ਜਾਵੇ ਕਿ ਮਨੁੱਖਤਾ ਦੀ ਸੇਵਾ ਦੇ ਲਈ ਮੇਰਾ ਇਹ ਦਿਨ ਮਨਾਇਆ ਗਿਆ, ਜਿਹਦੇ ਵਿੱਚ ਮਨੁੱਖਤਾ ਦੀ ਸੇਵਾ ਕੀਤੀ ਗਈ। ਦੂਸਰਾ ਪੱਖ ਜਿਹੜਾ ਏ, ਸਿੱਖਾਂ ਦੇ ਅੰਦਰ ਦੀਵਾਲੀ ਦਾ ਤਿਉਹਾਰ ਜਿਹੜਾ ਏ ਉਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਬੰਦੀ ਛੋੜ ਦਿਹਾੜੇ ਨੂੰ ਸਮਰਪਿਤ ਹੋ ਕੇ ਮਨਾਇਆ ਜਾਂਦਾ ਹੈ, ਕਿਉਂਕਿ ਦੀਵਾਲੀ ਤੇ ਬੰਦੀ ਛੋੜ ਇਕੱਠਾ ਕਰ ਦਿੱਤਾ ਗਿਆ। 52 ਰਾਜੇ ਜਿਹੜੇ ਨੇ ਉਹ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ 52 ਕਲੀਆਂ ਫੜਾ ਕੇ ਆਪਣੇ ਚੋਲੇ ਦੀਆਂ ਰਿਹਾ ਕੀਤਾ ਗਿਆ। ਉਹਦੇ ਵਿੱਚੋਂ ਹਿੰਦੂ ਪਹਾੜੀ ਰਾਜੇ ਸਨ, ਜਿਹਦੇ ਵਿੱਚ ਭੀਮ ਚੰਦ ਹੋਣਾਂ ਦੇ ਦਾਦੇ ਜਿਹੜੇ ਨੇ ਉਹ ਤਾਰਾ ਚੰਦ ਵਰਗੇ ਨੇ। ਤਾਰਾ ਚੰਦ ਦਾ ਅੱਗੇ ਪੁੱਤਰ ਹੋਇਆ ਦੀਪ ਚੰਦ, ਦੀਪ ਚੰਦ ਦਾ ਅੱਗੇ ਪੁੱਤਰ ਹੋਇਆ ਭੀਮ ਚੰਦ, ਭੀਮ ਚੰਦ ਦਾ ਪੁੱਤਰ ਹੋਇਆ ਏ ਅਜਮੇਰ ਚੰਦ, ਜਿਨ੍ਹਾਂ ਨੇ ਬਾਅਦ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਨਾਲ ਜੰਗਾਂ ਵੀ ਜਿਹੜੀਆਂ ਨੇ ਵਿਰੋਧੀ ਧਿਰ ਪੱਖ ਤੋਂ ਲੜੀਆਂ ਨੇ। ਪਰ ਸਿੱਖਾਂ ਨੇ ਜਿਹੜਾ ਏ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਰਿਹਾ ਹੋਣ ਦੀ ਖੁਸ਼ੀ ਦੇ ਵਿੱਚ ਪਹਿਲੀ ਰਾਤ ਜਿਹੜੀ ਹੈ ਹਰੀਦਾਸ ਦਰੋਗਾ ਦੇ ਘਰ ਦੇ ਵਿੱਚ ਦੀਪਮਾਲਾ ਕੀਤੀ ਗਈ। ਕੁਝ ਮਹੀਨਿਆਂ ਤੋਂ ਬਾਅਦ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਉਹ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਆਏ। ਜਿਸ ਦਿਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਅੰਮ੍ਰਿਤਸਰ ਪਹੁੰਚੇ, ਸਿੱਖਾਂ ਨੇ ਗੁਰੂ ਦੀ ਵਾਪਸੀ ਆਉਣ ਦੀ ਖੁਸ਼ੀ ਵਿੱਚ ਪੂਰੇ ਸ਼ਹਿਰ ਨੂੰ ਦੇਸੀ ਘਿਓ ਦੇ ਦੀਵੇ ਬਾਲ ਕੇ ਜਿਹੜਾ ਏ ਰੁਸ਼ਨਾਇਆ ਤੇ ਇਸ ਗੱਲ ਦਾ ਖੁਸ਼ੀ ਨੂੰ ਪ੍ਰਗਟ ਕੀਤਾ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਆਏ ਨੇ। ਪਰ ਅੱਜ ਜੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪਰਥਾਏ ਬੰਦੀ ਛੋੜ ਦਿਹਾੜਾ ਮਨਾਉਣਾ ਹੋਵੇ, ਜੇ ਅਸੀਂ ਦੀਵਾਲੀ ਨੂੰ ਹੀ ਮਨਾਉਣਾ ਹੋਵੇ, ਤੇ ਉਹਦੀ ਰੂਪ ਰੇਖਾ ਜਿਹੜੀ ਸਾਨੂੰ ਬਦਲਣੀ ਪਵੇਗੀ। ਉਹਦੀ ਰੂਪ ਰੇਖਾ ਜਿਹੜੀ ਹੈ, ਗੁਰੂ ਦੀ ਹਜ਼ੂਰੀ ਵਿੱਚ ਬੈਠੋ, ਪਾਵਨ ਬਾਣੀ ਦਾ ਪਾਠ ਹੋਵੇ, ਕਿਉਂਕਿ ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਆਏ ਨਾ, ਤੇ ਸਿੱਖਾਂ ਨੇ ਬਾਣੀ ਪੜ੍ਹੀ, ਗੁਰਮਤਿ ਸਮਾਗਮ ਉਲੀਕੇ, ਗੁਰਮਤਿ ਵਿਚਾਰਾਂ ਹੋਈਆਂ, ਢਾਡੀ ਵਾਰਾਂ ਦੇ ਗੀਤ ਗਾਏ ਗਏ, ਢਾਡੀ ਵਾਰਾਂ ਗਾਇਨ ਕੀਤੀਆਂ ਗਈਆਂ, ਕਿਉਂਕਿ ਸਿੱਖ ਜਗਤ ਦੇ ਅੰਦਰ ਇਸ ਗੱਲ ਦੀ ਖੁਸ਼ੀ ਦਾ ਪ੍ਰਗਟਾਵਾ ਸੀ ਕਿ ਸਾਡੇ ਸਤਿਗੁਰ ਜੀ ਵਾਪਸ ਪ੍ਰਗਟੇ ਨੇ। ਸਾਨੂੰ ਵੀ ਉਸ ਸਿਧਾਂਤ ਨੂੰ ਮੰਨਣਾ ਪਵੇਗਾ, ਬਾਣੀ ਪੜ੍ਹਨੀ ਪਵੇਗੀ, ਗੁਰੂ ਦੀ ਗੋਦ ਵਿੱਚ ਬੈਠ ਕੇ ਸਮਾਗਮ ਉਲੀਕਣੇ ਪੈਣਗੇ, ਗੁਰੂ ਦੀ ਗੋਦ ਵਿੱਚ ਬੈਠ ਕੇ ਇਤਿਹਾਸ ਵਿਚਾਰਨਾ ਪਵੇਗਾ, ਗੁਰੂ ਦੀ ਗੋਦ ਵਿੱਚ ਬੈਠ ਕੇ ਚੰਗੇ ਤੇ ਮਾੜੇ ਦੀ ਵਿਚਾਰ ਕਰਨੀ ਪਵੇਗੀ, ਨਾ ਕਿ ਅਸੀਂ ਪੈਸੇ ਦੀ ਬਰਬਾਦੀ ਜਿਹੜੀ ਹੈ ਉਹ ਪਟਾਕੇ ਚਲਾ ਕੇ ਕਰ ਦਈਏ। ਅਸੀਂ ਆਲੇ ਦੁਆਲੇ ਦੇ ਵਿੱਚ ਦੇਖੀਏ, ਮਨੁੱਖਤਾ ਦੀ ਸੇਵਾ ਦੇ ਲਈ ਅਸੀਂ ਕਿਸ ਕਾਰਜ ਨੂੰ ਲੈ ਕੇ ਚੱਲ ਸਕਦੇ ਹਾਂ। ਕਿਸੇ ਗਰੀਬ ਬੱਚੇ ਦੀ ਪੜ੍ਹਾਈ, ਕਿਸੇ ਗਰੀਬ ਬੱਚੇ ਦੀ ਅਸੀਂ ਵਿੱਦਿਅਕ ਯੋਗਤਾ ਵੇਖ ਕੇ ਉਹਦੀ ਹੈਲਪ ਕਰ ਸਕਦੇ ਹਾਂ। ਕਿਸੇ ਪਰਿਵਾਰ ਦੇ ਵਿੱਚ ਰੋਟੀ ਨਹੀਂ ਪੱਕ ਰਹੀ, ਕਿਸੇ ਪਰਿਵਾਰ ਦੇ ਕੋਲ ਛੱਤ ਨਹੀਂ ਹੈਗੀ, ਕਿਸੇ ਪਰਿਵਾਰ ਦੇ ਕੋਲ ਬਿਮਾਰੀ ਦੇ ਇਲਾਜ ਲਈ ਪੈਸੇ ਨਹੀਂ ਹੈਗੇ, ਅਸੀਂ ਦੀਵਾਲੀ ਦੀ ਰੂਪਰੇਖਾ ਤਾਂ ਬਦਲ ਸਕਦੇ ਹਾਂ ਨਾ। ਕਿਸੇ ਦੇ ਘਰ ਦੇ ਵਿੱਚ ਹਮੇਸ਼ਾ ਦੇ ਲਈ ਰੋਸ਼ਨੀ ਪੈਦਾ ਕਰ ਦਿਓ। ਅੱਜ ਇਦਾਂ ਦੇ ਘਰ ਵੀ ਹੈਗੇ ਨੇ ਜਿਨ੍ਹਾਂ ਘਰਾਂ ਦੇ ਵਿੱਚ ਲਾਈਟ ਦਾ ਪ੍ਰਬੰਧ ਨਹੀਂ ਹੈ, ਚੋਰੀ ਛੱਪੇ ਬਿਜਲੀ ਬਾਲੀ ਜਾਂਦੀ ਹੈ, ਉਹਦੇ ਘਰ ਦੇ ਵਿੱਚ ਲਾਈਟ ਦਾ ਪ੍ਰਬੰਧ ਕਰ ਦਿਓ। ਕਿਸੇ ਘਰ ਦੇ ਵਿੱਚ ਰੋਟੀ ਦਾ ਪ੍ਰਬੰਧ ਕਰ ਦਿਓ, ਕਿਸੇ ਘਰ ਦੇ ਵਿੱਚ ਵਿੱਦਿਆ ਦਾ ਪ੍ਰਬੰਧ ਕਰ ਦਿਓ, ਕਿਸੇ ਘਰ ਦੇ ਵਿੱਚ ਬਿਮਾਰੀ ਦਾ ਪ੍ਰਬੰਧ ਕਰ ਦਿਓ, ਕਿ ਇਹਨਾਂ ਸੇਵਾਵਾਂ ਨੂੰ ਕਮਾ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪਰਥਾਏ ਜਿਹੜਾ ਏ ਉਹ ਅਸਲੀ ਬੰਦੀ ਛੋੜ ਦਿਹਾੜਾ, ਅਸਲੀ ਸਾਡਾ ਦੀਵਾਲੀ ਮਨਾਉਣ ਦਾ ਮਕਸਦ ਜਿਹੜਾ ਏ ਉਹ ਪੂਰਾ ਹੋ ਸਕਦਾ ਹੈ।